ਕਹਿੰਦੇ ਤਿਉਹਾਰਾਂ ਦੇ ਮੌਕੇ Yaseen furniture house ਵਾਲੇ ਕਰਦੇ ਹੁੰਦੇ ਨੇ ਵੱਡੇ ਵੱਡੇ ਧਮਾਕੇ। ਅੱਜ ਫੇਰ ਸਾਨੂੰ ਪਤਾ ਲੱਗਿਆ ਸੀ, ਕਹਿੰਦੇ ਬਹੁਤ ਘੈਂਟ ਇਹਨਾਂ ਨੇ ਸਕੀਮ ਲਾਤੀ। ਸਵੇਰ ਤੋਂ ਹੀ ਲੋਕਾਂ ਦਾ ਜਿਹੜਾ ਇਕੱਠ ਹੈ ਇਹਨਾਂ ਦੀ ਦੁਕਾਨ ਤੇ ਹੋਇਆ ਪਿਆ। ਤੇ ਰਿਜ਼ਵਾਨ ਬਾਈ, ਇਹੋ ਜਿਹੀ ਅੱਜ ਕੀ ਸਕੀਮ ਲਾਤੀ ਵੀ ਲੋਕ ਜਿਹੜਾ ਦੇਖੋ ਇੱਧਰ ਨੂੰ ਆਈ ਜਾਂਦਾ?
ਇਹ ਵੀਰੇ ਸਕੀਮ ਆਪਾਂ ਇਹਦੀ ਤੁਹਾਨੂੰ ਕਸਟਮਰਾਂ ਦੀ ਦੱਸਦੇ ਹਾਂ, ਜਿਵੇਂ ਕਿ ਹਰੇਕ ਵਾਰ ਆਪਾਂ ਦੱਸਦੇ ਆ, ਆਪਾਂ ਕਸਟਮਰਾਂ ਦੇ ਪੁੱਛਦੇ ਆ ਆਪਾਂ ਨੇ ਕੀ ਧਮਾਕਾ ਕੀਤਾ ਐਤਕੀ।
ਕਸਟਮਰਾਂ ਨੂੰ ਪੁੱਛਦੇ ਆ। ਲੈ ਜੀ, ਇਹੋ ਜਿਹੀ ਕਿਹੜੀ ਸਕੀਮ ਲਾਈ ਆ ਵੀ ਕਸਟਮਰ ਦੱਸਣਗੇ ਉਹਦੇ ਬਾਰੇ।
ਹਾਂਜੀ ਹਾਂ, ਹਾਂਜੀ।
ਤੇ ਲਓ ਜੀ, ਉਰੇ ਲੋਕ ਆ ਰਹੇ ਨੇ ਸਵੇਰ ਤੋਂ ਹੀ, ਜਿਵੇਂ ਸਾਨੂੰ ਪਤਾ ਲੱਗਿਆ ਸੀ। ਤੇ ਭਰਾ ਤੋਂ ਆਪਾਂ ਲੈਣੇ ਆ ਜਾਣਕਾਰੀ। ਇਹ ਬਾਈ ਹੁਣੀ ਫਰਿੱਜ ਦੇਖਣ ਲੱਗੇ ਹੋਏ ਨੇ ਮੈਨੂੰ ਲੱਗਦਾ। ਹਾਂਜੀ ਵੀਰੇ, ਕੀ ਹਾਲ ਨੇ?
ਵਧੀਆ ਜੀ, ਵਧੀਆ।
2 ਮਿੰਟ ਲੈ ਲਈਏ ਤੁਹਾਡੇ?
ਬਿਲਕੁਲ ਜੀ, ਬਿਲਕੁਲ ਜੀ।
ਤੇ ਕੀ ਨਾਮ ਆ ਬਾਈ ਦਾ?
ਮੇਰਾ ਮੁਹੰਮਦ ਇਮਰਾਨ ਹੈ ਜੀ।
ਮੁਹੰਮਦ ਇਮਰਾਨ। ਤੇ ਕੀ ਲੈਣ ਕੀ ਆਏ ਹੋ?
ਹਾਂਜੀ। ਬਾਈ ਜੀ, ਮੈਂ ਫਰਿੱਜ ਲੈਣ ਵਾਸਤੇ ਆਇਆ ਤਾਂ ਫਰਿੱਜ ਮੈਂ ਲੈ ਲਿਆ ਜੀ ਮੈਂ।
ਅੱਛਾ, ਲੈ ਲਿਆ ਫਰਿੱਜ?
ਫਰਿੱਜ ਲੈ ਲਿਆ ਜੀ ਫਰਿੱਜ। ਇੱਕ ਨਹੀਂ, ਦੋ ਚੀਜ਼ਾਂ ਮਿਲ ਗਈਆਂ।
ਓਕੇ, ਅੱਛਾ ਅੱਛਾ, ਦੂਜੀ ਕਿਹੜੀ ਚੀਜ਼ ਮਿਲ ਗਈ?
ਲੈਣ ਆਇਆ ਸੀ ਮੈਂ ਇੱਕ, ਮਿਲ ਗਿਆ ਮੈਨੂੰ ਦੋ। ਦੂਜੀ ਬਾਈ ਜੀ ਇਹ ਮਿਲ ਗਈ ਕਿ ਮੈਨੂੰ ਇਹਦੇ ਨਾਲ ਪਹਿਲਾਂ ਤਾਂ ਇਹ ਮਾਈਕਰੋ, ਮੈਨੂੰ ਇਹਨਾਂ ਸਕੀਮ ਰੱਖੀ ਹੋਈ ਸੀ ਮਾਈਕਰੋ ਦੀ ਕਿ ਮਾਈਕਰੋ ਫਰਿੱਜ ਨਾਲ ਫ੍ਰੀ ਹੈ ਇਹਨਾਂ ਦਾ।
ਅੱਛਾ, ਫਿਰ ਤੁਹਾਨੂੰ ਮਿਲ ਗਿਆ।
ਉਹ ਮਿਲ ਗਿਆ ਜੀ, ਮਿਲ ਗਿਆ, ਦੇ ਤਾਂ ਇਹਨਾਂ ਨੇ ਮੈਨੂੰ। ਉਹ ਫਰਿੱਜ ਮੈਂ ਲੈਣਾ ਸੀ, ਫਰਿੱਜ ਮੈਂ ਲੈ ਲਿਆ ਔਰ ਇੱਕ ਚੀਜ਼ ਲੈਣਾ ਸੀ, ਦੋ ਮੈਨੂੰ ਮਿਲ ਗਿਆ। ਮਾਈਕਰੋ ਮੈਨੂੰ ਇਹਨਾਂ ਨੇ ਨਾਲ ਦਿੱਤਾ ਜੀ ਇਹ।
ਆਏ ਹੋਏ ਹੋਏ, ਅੱਛਾ ਬਾਈ, ਇਹ ਸਕੀਮ ਲਾਈ ਆ। ਤੇ ਫੇਰ ਕਿਤੇ ਬਾਈ ਤੁਹਾਨੂੰ ਰੇਟ ਨਾ ਵੱਧ ਲਾਤਾ ਹੋਵੇ?
ਹਾਂਜੀ। ਨਹੀਂ ਜੀ, ਬਿਲਕੁਲ ਐ ਮੈਂ ਬਾਜ਼ਾਰ ਦੇ ਵਿੱਚ ਟਰਾਈ ਕਰਕੇ ਆਇਆ, ਇੱਕ ਹਫ਼ਤਾ ਹੋ ਗਿਆ ਮੈਨੂੰ ਬਾਜ਼ਾਰ ਟਰਾਈ ਕਰਦੇ ਨੂੰ, ਠੀਕ ਹੈ ਜੀ। ਉਹ ਰੇਟ ਇਹਨਾਂ ਦਾ ਬਾਜ਼ਾਰ ਨਾਲੋਂ ਵੀ ਠੀਕ ਹੈ, ਠੀਕ ਹੈ ਜੀ। ਉਹ ਦੂਜੀ ਗੱਲ, ਮੈਂ 7-8 ਹਜ਼ਾਰ ਦਾ ਫਾਇਦਾ ਹੋ ਗਿਆ ਮੈਨੂੰ, 7-8 ਹਜ਼ਾਰ ਦੀ item ਮੇਰੇ ਨਾਲ ਫ੍ਰੀ ਮਿਲ ਗਈ।
ਅੱਛਾ, ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ ਜੀ, ਬਿਲਕੁਲ ਪੱਕੀ ਗੱਲ ਹੈ ਜੀ ਇਹ।
ਅੱਛਾ, ਫਰਿੱਜ ਲੈਣ ਕਿਹੜਾ ਆਏ ਸੀ ਤੁਸੀਂ?
ਫਰਿੱਜ ਬਾਜੀ ਮੈਂ ਲੈਣ ਆਇਆ ਸੀਗਾ, ਆਹ ਪਸੰਦ ਮੈਨੂੰ ਆਇਆ ਸੀਗਾ, ਪਰ ਮੇਰੇ ਜੋ ਦੇਖਿਆ ਵੀ ਮਾਡਲ ਇਹਨਾਂ ਕੋਲ ਆ ਸੈਮਸੰਗ ਦਾ ਵਧੀਆ ਪਿਆ ਹੈ ਬੜਾ ਮਾਡਲ, ਤਾਂ ਮੇਰਾ ਇਹਦੇ ਉੱਪਰ ਦਿਲ ਆ ਗਿਆ।
ਅੱਛਾ ਜੀ, ਤੇ ਮਤਲਬ ਇਹ ਪੱਕੀ ਗੱਲ ਹੈ ਵੀ ਤੁਹਾਨੂੰ ਨਾਲ ਅਵਨ ਦਿੱਤਾ ਇਹਨਾਂ ਨੇ?
ਬਿਲਕੁਲ ਜੀ, ਆਹ ਦੇਖੋ ਜੀ, ਮੈਂ ਕਿਹੜਾ ਝੂਠ ਬੋਲਿਆ, ਮੇਰੇ ਕੋਲੇ ਪਿਆ, ਦੇਖੋ ਮੇਰੇ ਹੱਥ ਵਿੱਚ ਆ ਜੀ।
ਅੱਛਾ ਜੀ, ਲਓ ਜੀ, ਆਹ ਤਾਂ ਬੜੀ ਘੈਂਟ ਸਕੀਮ ਲਾਤੀ।
ਹਾਂਜੀ, ਬਿਲਕੁਲ ਮੇਰੇ ਹੱਥ ਵਿੱਚ ਆ ਜੀ।
ਮਤਲਬ ਤੁਹਾਨੂੰ ਲੱਗਿਆ ਵੀ ਤੁਹਾਡਾ ਫਾਇਦਾ ਹੋ ਗਿਆ ਹੈ?
ਮੈਂ ਕਿਹਾ ਜੀ ਫਾਇਦਾ ਨਹੀਂ, ਬਹੁਤ ਫਾਇਦਾ ਹੋ ਗਿਆ ਜੀ ਮੇਰਾ। ਮੇਰਾ ਬੜਾ ਹੀ ਮਨ ਖੁਸ਼ ਹੋ ਗਿਆ ਇੱਥੇ ਆ ਕੇ, ਬਹੁਤ ਮਨ ਖੁਸ਼ ਹੋ ਗਿਆ ਜੀ।
ਬਹੁਤ ਫਾਇਦਾ ਹੋ ਗਿਆ, ਮਨ ਖੁਸ਼ ਹੋ ਗਿਆ। ਕੀ ਬਾਤ ਹੈ। ਫਿਰ ਲੋਕਾਂ ਨੂੰ ਵੀ ਇਹੀ ਕਹੋਗੇ ਵੀ ਉਰੇ ਆਉਣਾ ਹੈ,
ਮੈਂ ਕਿਹਾ ਜੀ ਮੈਂ ਤਾਂ ਇੱਕ ਨੂੰ ਨਹੀਂ 20 ਨੂੰ ਦੱਸੂਗਾ ਜਾ ਕੇ।
ਵੀ ਨੂੰ ਦੱਸੋਗੇ ਜਾ ਕੇ। ਕੀ ਬਾਤ ਹੈ।
ਹਾਂਜੀ, ਵੀ ਉਹ ਯਾਸੀਨ ਫਰਿੱਜ ਨਾਲੇ ਜਾਓ।
ਯਾਸੀਨ ਫਰਨੀਚਰ ਵਾਲੇ ਲਾਓ, ਇੱਕ ਚੀਜ਼ ਲੈਣ ਜਾਓ, ਦੋ ਲੈ ਕੇ ਆਓ,
ਬਿਲਕੁਲ ਜੀ। ਮੈਂ ਕਿਹਾ ਜੀ ਬਿਲਕੁਲ ਜੀ, ਆਲਾ ਇੱਕ ਉਹਦਾ ਆਊਗਾ ਬੰਦਾ ਇੱਕ ਚੀਜ਼ ਲੈਣ ਤਾਂ ਲੈ ਕੇ ਦੋ ਹੀ ਜਾਊਗਾ ਜੀ, ਉਹ ਲੈ ਕੇ ਦੋ ਜਾਊਗਾ ਜੀ।
ਦੋ ਦੋ ਜਾਊਗਾ। ਅੱਛਾ ਜੀ, ਫਿਰ ਹੋਰ ਤੋਂ ਜਾਣਦੇ ਬਾਈ, ਬਹੁਤ thank you ਤੁਹਾਡਾ, ਤੁਹਾਨੂੰ ਮੁਬਾਰਕਾਂ ਇਸ ਚੀਜ਼ ਦੀਆਂ।
ਧੰਨਵਾਦ, thank you.
ਆਪਾਂ ਹੋਰ ਬੰਦਿਆਂ ਨੂੰ ਵੀ ਜਾਣਦੇ ਆਏ ਨਹੀਂ ਵੀ ਇੱਕ ਨੂੰ ਤਾਂ ਨਹੀਂ ਦਿੱਤੀ ਕਿਤੇ, ਬਾਕੀਆਂ ਨੂੰ ਵੀ ਮਿਲੀ ਆ। ਹਾਂਜੀ ਬਾਈ, ਕਿਆ ਲੈਣੇ ਆਏ ਹੋ ਯਹਾਂ?
भाई मुझे मशीन लेना है जी। हाँ जी।
ਮਸ਼ੀਨ ਲੈਣਾ ਹੈ ਤੇ ਲੈ ਲਿਆ ਮਸ਼ੀਨ ਆਪਨੇ?
हाँ, यह मशीन मुझे बहुत अच्छी लगी जी, ये मशीन मुझे लेना है।
ਅੱਛਾ ਅੱਛਾ, ਲੈ ਲਈ ਇਹਨਾਂ ਤੋਂ।
हाँ जी, हाँ जी।
ਤੇ ਕਿਵੇਂ ਦੀ ਲੱਗੀ ਮਸ਼ੀਨ, ਵਧੀਆ ਲੱਗੀ?
मशीन बहुत बढ़िया है जी, मैं देखा हूँ ये मशीन बहुत बढ़िया लगी।
ਵਧੀਆ ਲੱਗੀ।
हाँ जी।
ਤੇ ਜਿਵੇਂ ਉਹ ਵੀਰੇ ਨੇ ਦੱਸਿਆ, ਕਹਿੰਦਾ ਵੀ ਇਹ ਨਾਲ ਗਿਫਟਾਂ ਦੇ ਰਹੇ ਨੇ, ਤੁਹਾਨੂੰ ਮਿਲੀ ਆ ਕੋਈ ਗਿਫਟ?
हाँ जी, आ गिफ्ट इसके मशीन के साथ में आ गिफ्ट दे रहे हैं, क्यों मैं मशीन लेने के आया हूँ, उसके साथ में गिफ्ट भी मिल जाएगा।
ਅੱਛਾ, ਗਿਫਟ ਵੀ ਮਿਲ ਰਹੀਆਂ ਨੇ, ਮਤਲਬ ਦੋ ਚੀਜ਼ਾਂ ਮਿਲ ਰਹੀਆਂ ਨੇ ਤੁਹਾਨੂੰ ਵੀ।
हाँ जी, दो चीज़ें साथ में मिलेंगी सब।
ਅੱਛਾ, ਸਾਰਿਆਂ ਨੂੰ ਦੇ ਰਹੇ ਨੇ। ਮਤਲਬ ਇਹ ਤਾਂ ਨਹੀਂ ਹੈ ਵੀ ਇਹਦਾ ਰੇਟ ਤੁਸੀਂ ਉਰੇ ਆ ਗਏ ਹੋਵੋ, ਬਾਜ਼ਾਰ 'ਚ ਘੱਟ ਮਿਲਦੀ ਹੋਵੇ, ਤੁਹਾਨੂੰ ਰੇਟ ਵਧਾਤਾ ਹੋਵੇ।
हाँ जी। नहीं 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 नहीं, बाजार से बढ़िया रेट है जी।
ਅੱਛਾ, ਬਾਜ਼ਾਰ 'ਚ ਪਤਾ ਕੀਤਾ ਤੁਸੀਂ?
हाँ जी। हाँ, बाजार में मैं फोटो खींच के लेके आया था, बाजार से बढ़िया रेट है। और उसके साथ में गिफ्ट।
ਅੱਛਾ, ਸੇਮ ਮਾਡਲ ਦਿੱਤਾ ਇਹਨਾਂ ਨੇ।
हाँ जी।
ਤੇ ਮਤਲਬ ਇਹ ਤਾਂ ਨਹੀਂ ਹੈ ਵੀ ਇਹਦੀ ਗਾਰੰਟੀ ਗਰੰਟੀ ਨਾ ਦਿੰਦੇ ਹੋਣ,
नहीं, 10 साल की गारंटी है भाई।
ਮਤਲਬ ਲਿਖ ਕੇ ਦੇਣਗੇ ਗਾਰੰਟੀ?
हाँ जी, हाँ जी।
ਅੱਛਾ, 10 ਸਾਲ ਦੀ ਗਾਰੰਟੀ ਵੀ ਦਿੰਦੇ ਨੇ, ਮਤਲਬ ਗਾਰੰਟੀ ਵਾਰੰਟੀ ਵੀ ਸਾਰੀ ਦੇਣੇ।
हाँ जी।
ਵੀਰੇ thank you. ਤੇ ਬਾਈ ਨੇ ਵੀ ਪੱਕੀ ਮੋਹਰ ਲਾਤੀ, ਕਹਿੰਦੇ ਭਾਈ ਸਕੀਮ ਦੇ ਰਹੇ ਨੇ। ਹੁਣ ਆਪਾਂ ਜਾਣਦੇ ਹਾਂ ਰਿਜ਼ਵਾਨ ਬਾਈ ਤੋਂ। ਇਹ ਤਾਂ ਬਾਈ ਮੈਂ ਕਹਿੰਦਾ ਬਹੁਤ ਵੱਡਾ ਤੁਸੀਂ ਧਮਾਕਾ ਕਰੀ ਜਾਂਦੇ ਹੋ, ਗਿਫਟਾਂ ਦੇਈ ਜਾਂਦੇ ਹੋ, ਕੀ ਚੱਕਰ ਹੈ ਇਹ?
ਇਹ ਜੀ ਜਿਵੇਂ ਕਿ ਆਪਾਂ ਫਰਿੱਜ ਖਰੀਦਦੇ ਆ, ਫਰਿੱਜ ਨਾਲ ਤੁਹਾਨੂੰ ਦੱਸ ਹੀ ਦਿੱਤਾ, ਫਰਿੱਜ ਨਾਲ ਵੀ ਗਿਫਟ ਦੇ ਰਹੇ ਆ ਆਪਾਂ।
ਵਾਸ਼ਿੰਗ ਮਸ਼ੀਨ ਨਾਲ ਵੀ ਦੇ ਰਹੇ ਹਾਂ। ਇਸ ਦੇ ਨਾਲ ਏਸੀ ਖਰੀਦਣ ਤੇ ਵੀ ਆਪਾਂ ਤੁਹਾਨੂੰ ਗਿਫਟ ਦੇ ਰਹੇ ਹਾਂ ਤੇ ਨਾਲ ਹੀ 32 ਇੰਚ ਤੋਂ ਉੱਪਰ LCD ਖਰੀਦੋਗੇ ਤਾਂ ਉਹਦੇ ਨਾਲ ਵੀ ਤੁਹਾਨੂੰ ਗਿਫਟ ਦੇਵਾਂਗੇ ਜੀ।
ਅੱਛਾ, ਇਹ ਚੀਜ਼ਾਂ ਦੇ ਨਾਲ ਗਿਫਟਾਂ ਮਿਲਣੀਆਂ ਮਿਲਣੀਆਂ ਨੇ।
ਹਾਂਜੀ।
ਜਿਵੇਂ ਅਸੀਂ ਦੇਖ ਲਿਆ, ਇੱਕ ਤਾਂ ਏਅਰ ਫਰਾਇਰ ਦੇ ਰਹੇ ਨੇ ਬਾਈ ਮਸ਼ੀਨ ਦੇ ਉੱਪਰ, ਇੱਕ ਇਹ ਦੇ ਰਹੇ ਨੇ ਓਵਨ।
ਹਾਂਜੀ।
ਇਹੀ ਗਿਫਟਾਂ ਨੇ ਜਾਂ ਹੋਰ ਵੀ ਚੀਜ਼ ਹੈ?
ਜਿਵੇਂ ਕਿ ਹੁਣ ਜਿਵੇਂ ਗਰਮੀ ਦਾ ਸੀਜ਼ਨ ਸਟਾਰਟ ਹੋਣ ਵਾਲਾ ਜੀ, ਕੂਲਰ ਦੇ ਨਾਲ ਕਿਸੇ ਨੇ ਕੂਲਰ ਖਰੀਦਣਾ, ਇਹਦੇ ਨਾਲ ਵੀ ਆਪਾਂ ਗਿਫਟ ਦੇਵਾਂਗੇ ਇਹਦੇ ਨਾਲ।
ਇਹਦੇ ਨਾਲ ਵੀ ਦੇਣੀ ਹੈ?
ਹਾਂਜੀ, ਇਹਦੇ ਨਾਲ ਇਲੈਕਟ੍ਰਿਕ ਕੇਤਲ ਦੇਵਾਂਗੇ ਜੀ ਆਪਾਂ।
ਅੱਛਾ, ਇਲੈਕਟ੍ਰਿਕ ਕੈਟਲ ਵੀ ਦਓਗੇ ਨਾਲ ਤੁਸੀਂ ਏਅਰ ਫਰਾਇਰ ਦਓਗੇ।
ਏਅਰ
ਅੱਛਾ, ਇਹਦਾ ਕੋਈ ਪੈਸੇ ਪੂਸੇ ਤਾਂ ਨਹੀਂ ਲੈਂਦੇ?
ਪੈਸੇ ਨਹੀਂ ਜੀ, ਇਹਦਾ ਗਿਫਟ ਆ, ਕਸਟਮਰਾਂ ਨੇ ਪਿਆਰ ਕਰਕੇ ਗਿਫਟ ਦੇ ਰਹੇ ਹਾਂ ਜੀ ਆਪਾਂ।
ਅੱਛਾ, ਇਹ ਤਾਂ ਨਹੀਂ ਹੈ ਵੀ ਜਿਵੇਂ ਹੁਣ ਆਹ ਚੀਜ਼ ਮਾਰਕੀਟ ਤੋਂ 10,000 ਦੀ ਮਿਲਦੀ ਹੋਵੇ, ਤੁਸੀਂ 5000 ਦੀ ਗਿਫਟ ਲਾਤੀ ਤੇ 15 ਦੀ ਕਰਕੇ ਵੇਚਤੀ?
ਇਹ ਹੀ ਬਾਜ਼ਾਰ ਦੇ ਵਿੱਚੋਂ ਤੁਸੀਂ ਜਿੱਥੋਂ ਮਰਜ਼ੀ ਰੇਟ ਟਰਾਈ ਕਰਕੇ ਆ ਕੇ ਆਪਣੇ ਕੋਲੋਂ ਲੈ ਕੇ ਜਾ ਸਕਦੇ ਹੋ। ਬਾਜ਼ਾਰ ਦੇ ਵਿੱਚ ਟਰਾਈ ਕਰਕੇ ਬਾਜ਼ਾਰ ਨਾਲੋਂ 1500 ਰੁਪਿਆ ਤੁਹਾਨੂੰ ਰੇਟ ਘੱਟ ਹੀ ਮਿਲੂਗਾ ਆਪਣੇ ਕੋਲ, ਨਾਲੇ ਐਕਸਟਰਾ ਗਿਫਟਾਂ ਮਿਲਣਗੀਆਂ ਜੀ।
ਅੱਛਾ, ਨਾਲੇ ਤਾਂ ਰੇਟ ਘੱਟ ਮਿਲਣਾ ਹੈ, ਨਾਲੇ ਗਿਫਟ ਮਿਲਣੀ ਆ।
ਹਾਂਜੀ। ਹਾਂਜੀ।
ਮਤਲਬ ਡਬਲ ਫਾਇਦਾ ਕਰਨ ਲੱਗੇ ਹੋਏ ਹੋ।
ਡਬਲ ਫਾਇਦਾ ਜੀ, ਹਾਂਜੀ ਹਾਂ।
ਅੱਛਾ, ਇਹ ਫਿਰ ਐਂ ਤਾਂ ਨਹੀਂ ਵੀ ਜਿਹੜਾ ਕੈਸ਼ ਲਊਗਾ, ਤੁਹਾਨੂੰ ਪੈਸੇ ਦੇ ਕੇ ਜਾਊਗਾ, ਉਹਨੂੰ ਹੀ ਦਿੰਦੇ ਹੋ? ਕਈ ਵਾਰੀ ਲੋਕ ਬਜਾਜ ਕਾਰਡ ਤੇ ਲੈਣ ਵਾਲੇ ਬਹੁਤ ਹੁੰਦੇ ਨੇ।
ਇਹ ਚਾਹੇ ਤੁਸੀਂ ਜਿਹੜੀ ਮਰਜ਼ੀ ਆਈਟਮ ਖਰੀਦੋ ਆਪਣੇ ਲਵੋ, ਚਾਹੇ ਤੁਸੀਂ ਕੈਸ਼ ਲਵੋ, ਚਾਹੇ ਬਜਾਜ ਕਾਰਡ ਦੇ ਉੱਪਰ ਕਿਸ਼ਤਾਂ ਕਰਾਵੋ, ਹਰੇਕ ਕਸਟਮਰ ਨੂੰ ਆਪਣੇ ਗਿਫਟ ਦੇਣੀ ਹੈ ਇਹ।
ਮਤਲਬ ਸਾਰਿਆਂ ਲਈ ਫਾਇਦਾ ਕਰਨਾ ਹੈ।
ਸਾਰਿਆਂ ਦਾ ਹੀ ਫਾਇਦਾ ਕਰਦਾ। ਇੱਕ ਹੋਰ ਫਾਇਦਾ ਇਹ ਆ, ਜਿਵੇਂ ਕਿ ਕਸਟਮਰ ਕੋਈ ਸਮਾਨ ਖਰੀਦਦਾ ਬਜਾਜ ਕਾਰਡ ਦੇ ਉੱਪਰ, ਆਪਾਂ ਉਹਦੀ ਕਿਸ਼ਤ ਸਭ ਤੋਂ ਛੋਟੀ ਕਰਕੇ ਦੇਵਾਂਗੇ 890 ਰੁਪਏ ਮਹੀਨੇ ਦੀ ਕਿਸ਼ਤ ਨਾਲ।
ਅੱਛਾ, 890 ਰੁਪਏ ਦੀ ਕਿਸ਼ਤ ਨਾਲ।
ਹਾਂਜੀ।
ਅੱਛਾ, ਹੁਣ ਜਿਹੜਾ ਬੰਦਾ ਏਸੀ ਲਵਾਉਂਦਾ, ਜਿਵੇਂ ਹਲੇ ਏਸੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਤੇ
ਏਸੀ ਦੇ ਉੱਪਰ ਇਹ ਹੈ ਜੀ, ਏਸੀ ਦੇ ਉੱਪਰ 2500 3-3000 ਰੁਪਏ ਦਾ ਡਿਸਕਾਊਂਟ ਆ। ਹੁਣ ਮੰਨ ਲਓ ਜਿਵੇਂ ਕਿ ਆਹੀ 10 ਦਿਨਾਂ ਨੂੰ ਰੇਟ ਡਬਲ ਹੋ ਜਾਣੇ ਨੇ, ਹੁਣ ਨਾਲੇ ਤਾਂ ਆਪਾਂ ਨੂੰ 2500 3000 ਰੁਪਏ ਦਾ ਆਪਣਾ ਏਸੀ ਚੋਂ ਫਾਇਦਾ ਹੋ ਰਿਹਾ ਤੇ ਨਾਲ ਹੀ ਐਕਸਟਰਾ ਆਪਾਂ ਤੁਹਾਨੂੰ ਗਿਫਟਾਂ ਦੇ ਰਹੇ ਹਾਂ ਉਹਦੇ ਨਾਲ।
ਮਤਲਬ ਨਾਲ ਐਕਸਟਰਾ ਗਿਫਟਾਂ ਮਿਲ ਰਹੀਆਂ ਨੇ।
ਹਾਂਜੀ। ਹਾਂਜੀ।
ਅੱਛਾ, ਨਾਲ ਫਿਰ ਜਿਹੜੀ ਇੰਸਟਾਲੇਸ਼ਨ ਵਗੈਰਾ ਹੁੰਦੀ ਆ?
ਇੰਸਟਾਲੇਸ਼ਨ ਕੰਪਨੀਆਂ ਦੇ ਕੁਝ ਮਾਡਲ ਆਉਂਦੇ ਨੇ ਜੀ, ਉਹਨਾਂ ਨਾਲ ਆਪਾਂ ਇੰਸਟਾਲੇਸ਼ਨ ਹੀ ਫ੍ਰੀ ਕਰਾ ਕੇ ਦੇਵਾਂਗੇ ਜੀ।
ਇਸ ਵਾਰੀ ਤਾਂ ਇਹਨਾਂ ਨੇ ਸਹੁੰ ਖਾਧੀ ਹੋਈ ਆ ਵੀ ਵੱਡੇ ਵੱਡੇ ਫਾਇਦੇ ਕਰਨੇ ਨੇ।
ਹਾਂਜੀ।
ਅੱਛਾ, ਫਿਰ ਇਹ ਸਕੀਮ ਚੱਲਣੀ ਕਦੋਂ ਤੱਕ ਹੈ?
ਇਹ ਸਕੀਮ ਆਪਾਂ ਨੇ ਜੀ 5 ਮਾਰਚ ਤੱਕ ਸਕੀਮ ਹੈ ਇਹ।
ਮਤਲਬ ਜਦੋਂ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਜਦ ਤੋਂ ਲੈ ਕੇ 5 ਮਾਰਚ 2025 ਤੱਕ ਚੱਲਣੀ ਹੈ।
ਹਾਂ ਜੀ, 5 ਮਾਰਚ ਤੱਕ ਹੈ ਇਹ।
ਜਿਵੇਂ ਕਈ ਵਾਰੀ ਇਹ ਵੀ ਕਨਫਿਊਜ਼ਨ ਹੋ ਜਾਂਦੀ ਹੈ, ਬਾਈ ਮੈਨੂੰ ਦੱਸਦੇ ਸੀ, ਕਹਿੰਦੇ ਪਹਿਲਾਂ ਇਹਨਾਂ ਨੇ ਲਾਈ ਸੀ ਵੀ ਕੋਈ ਵੀ ਚੀਜ਼ ਲੈ ਕੇ ਆਓ ਪੁਰਾਣੀ ਤੇ 5000 ਦੀ ਕਟਵਾ ਜਾਓ, ਵੀ ਹੁਣ ਵੀ ਲੋਕ ਆਈ ਜਾਂਦੇ ਨੇ, ਅਗਲਾ ਕਹਿੰਦਾ ਯਾਰ ਅਸੀਂ ਤਾਂ ਹੁਣ ਦੇਖ ਲਈ ਵੀ ਹੁਣ ਲੈ ਲਾ। ਇਸ ਕਰਕੇ ਤੁਹਾਡੇ ਕੋਲ ਲਿਮਟਿਡ ਟਾਈਮ ਹੀ ਆ, 10-12 ਦਿਨ ਨੇ, ਉਹਦੇ ਵਿੱਚ ਇਹਨਾਂ ਕੋਲੇ ਆਓ, ਆ ਕੇ ਜਿਹੜਾ ਹੈਗਾ ਇੱਕ ਚੀਜ਼ ਲੈਣ ਆਓ, ਦੋ ਚੀਜ਼ਾਂ ਲੈ ਕੇ ਜਾਓ। ਤੇ ਬਾਈ ਤੁਹਾਨੂੰ ਹੁਣ ਰਸਤਾ ਵੀ ਦਿਖਾ ਦਈਏ, ਜਿਹੜੇ ਤਾਂ ਮਲੇਰਕੋਟਲੇ ਤੋਂ ਲੋਕਲ ਨੇ ਉਹਨਾਂ ਨੂੰ ਤਾਂ ਪਤਾ ਹੈ, ਤੇ ਜਿਹੜੇ ਦੂਰੋਂ ਆ ਰਹੇ ਨੇ, ਆਹ ਦੇਖ ਲਓ ਜੀ, ਇਹਨੂੰ ਕੁਟੀ ਰੋਡ ਕਹਿੰਦੇ ਨੇ ਮਲੇਰਕੋਟਲੇ ਦਾ। ਤੇ ਇਹ ਰੋਡ ਦੇ ਉੱਪਰ ਹੈਗਾ Yaseen furniture house, ਆਹ ਵਾਲਾ ਬੋਰਡ ਲੱਗਿਆ, ਹਾਇਰ ਦਾ ਬੋਰਡ। ਇਹੋ ਜਿਹੀਆਂ ਜਿਹੜੀਆਂ ਸਕੀਮਾਂ ਹੁੰਦੀਆਂ ਨੇ, ਇਹ ਬਾਰ-ਬਾਰ ਨਹੀਂ ਮਿਲਦੀਆਂ ਹੁੰਦੀਆਂ। ਇਸ ਵਾਰੀ ਤੁਹਾਨੂੰ ਇਹ ਸਕੀਮ ਲੱਗੀ ਆ, ਜ਼ਰੂਰ ਉਰੇ ਵਿਜ਼ਿਟ ਕਰੋ। ਚਾਹੇ ਤੁਸੀਂ ਕਿਸ਼ਤਾਂ ਤੇ ਖਰੀਦ ਚੀਜ਼ ਲਓ, ਚਾਹੇ ਤੁਸੀਂ ਨਗਦ ਲਓ, ਸਕੀਮਾਂ ਦਾ ਆਨੰਦ ਤੁਹਾਨੂੰ ਮਿਲੂਗਾ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਸ਼ਾਪਿੰਗ ਕਰਦੇ ਰਹੋ ਇਹਨਾਂ ਤੋਂ। ਧੰਨਵਾਦ ਜੀ।